ਸਤਿ ਸ੍ਰੀ ਅਕਾਲ, Shirkat tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਪੂਰੇ ਪੰਜਾਬ ਦੇ ਵਿੱਚ ਅ, ਮਾਘੀ ਦੇ ਮੇਲੇ ਜਿਹੜੇ ਆ ਲੱਗਦੇ ਨੇ, ਮਾਘੀ ਮੁਕਤਸਰ ਦੀ ਤੇ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਜਿਹੜੇ ਮਾਘੀ ਦੇ ਮੇਲੇ ਭਰਦੇ ਨੇ। ਤਾਂ ਅ, ਪਿੰਡ Bindrakh ਦੇ ਵਿੱਚ ਅੱਜ ਜਿਹੜਾ ਮਾਘੀ ਦਾ ਪ੍ਰੋਗਰਾਮ ਹੈ ਅ, ਚੱਲ ਰਿਹਾ, ਤਾਂ ਬਹੁਤ ਦੂਰੋਂ ਦੂਰੋਂ ਸੰਗਤ ਇੱਥੇ ਆ ਕੇ ਨਤਮਸਤਕ ਹੁੰਦੀ ਹੈ। ਤਾਂ ਇੱਥੇ ਇੱਕ ਅ, ਖਾਸ ਜਿਹੜੀ ਗੱਲਬਾਤ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇਹ ਖੂਨਦਾਨ ਮਹਾਦਾਨ, ਸਭ ਤੋਂ ਵੱਡਾ ਜਿਹੜਾ ਦਾਨ ਆਪਾਂ ਕਹਿ ਸਕਦੇ ਹਾਂ ਖੂਨਦਾਨ ਮੰਨਿਆ ਗਿਆ। ਇਹ ਇਹ ਜਿਹੜਾ ਅਠਾਰਵਾਂ ਖੂਨਦਾਨ ਕੈਂਪ ਲ- ਲਵਾਇਆ ਹੋਇਆ, ਆਓ ਸਾਰੀ ਟੀਮ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਉਹਨਾਂ ਦਾ, ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਬਹੁਤ ਸਵਾਗਤ ਹੈ ਸਰ।
Thank you ਜੀ, thank you, ਧੰਨਵਾਦ।
ਸਰ, ਇਹ ਜਿਹੜਾ ਅ, ਕੈਂਪ ਲਗਾਇਆ ਗਿਆ ਜੀ ਤੁਹਾਡੇ ਵੱਲੋਂ, ਕਿਸ ਕਿੰਨੇ ਚਿਰ ਤੋਂ ਇਹ ਲ- ਲੱਗਦਾ ਆ ਰਿਹਾ ਤੇ ਕਿਸ ਕਿਸ ਤਰ੍ਹਾਂ ਦੇ ਇਹ ਜਿਹੜੇ ਇਹ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਗਏ ਨੇ? ਖੂਨਦਾਨ ਜਿਹੜਾ ਬਹੁਤ ਵੱਡਾ ਮਹਾਦਾਨ ਕਹਿੰਦੇ ਨੇ ਜੀ ਆਪਾਂ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੁੰਦਾ। ਇਹ ਜਿਹੜਾ ਅੱਜ ਤੁਸੀਂ ਇੱਥੇ ਕੈਂਪ ਲਾਇਆ, ਬਹੁਤ ਸਾਰੇ ਇਹ ਜਿਹੜੀ ਸੰਗਤ ਆਈ ਉਹਨਾਂ ਦੇ ਵੱਲੋਂ ਖੂਨ ਕਢਵਾਇਆ ਗਿਆ, ਇਹ ਕਿੰਨੇ ਚਿਰ ਤੋਂ ਇਹ ਲੱਗਦਾ ਆ ਰਿਹਾ ਜੀ ਇੱਥੇ?
ਇਹ ਜੀ ਇਸ ਵਾਰ ਸਾਡਾ ਅਠਾਰਵਾਂ ਇੱਥੇ ਹੈਗਾ ਇਸ ਜਗ੍ਹਾ ਤੇ ਸਾਲਾਨਾ ਕੈਂਪ ਹੈ।
ਜੀ ਜੀ ਠੀਕ ਹੈ ਜੀ।
ਵੈਸੇ ਵਿੱਚ ਨੂੰ ਜਦੋਂ ਕੋਵਿਡ ਦਾ ਟਾਈਮ ਸੀਗਾ, ਉਸ ਟਾਈਮ ਵਿੱਚ ਨੂੰ ਅਸੀਂ ਗੈਪ ਪਾਇਆ ਸੀਗਾ, ਅਦਰਵਾਈਜ਼ ਅਠਾਰਾਂ ਕੈਂਪ ਹੁਣ ਤੱਕ ਲੱਗ ਚੁੱਕੇ। ਅੱਜ ਮੈਂ ਅਠਾਰਵਾਂ ਕੈਂਪ ਸੀਗਾ ਇਹ, ਸਤਾਰਾਂ ਕੈਂਪ ਪਹਿਲਾਂ ਲੱਗ ਚੁੱਕੇ ਆ।
ਜੀ।
ਤੇ ਅਸੀਂ ਗੁਰਦੁਆਰਾ ਸਾਹਿਬ ਵਿੱਚ ਅਸੀਂ ਕਲੱਬਾਂ ਵਾਲੇ ਆ ਵੈਸੇ ਵੀ ਬੇਸਿਕਲੀ ਤਾਂ ਯੂਥ ਕਲੱਬਾਂ ਵਾਲੇ, ਕਿ ਉਹਨਾਂ ਤੋਂ ਇਲਾਵਾ ਅਸੀਂ ਲੰਗ- ਸੰਗਤਾਂ ਵਿੱਚ ਅਵੇਅਰ ਕਰਨ ਵਾਸਤੇ ਫਿਰ ਗੁਰਦੁਆਰਿਆਂ ਵਿੱਚ ਕੈਂਪ ਲਾਉਣੇ ਸ਼ੁਰੂ ਕੀਤੇ।
ਜੀ ਜੀ
ਸਭ ਤੋਂ ਬਾਅਦ ਹੀ ਹੋਰ ਸੰਸਥਾਵਾਂ ਜਿਹੜੀਆਂ ਉਹ ਲਾਉਣ ਲੱਗੀਆਂ, ਪਹਿਲਾਂ ਅਸੀਂ ਉਹ ਲਾਉਂਦੇ ਸੀਗੇ, ਇੱਥੇ ਲਾਉਂਦੇ ਸੀਗੇ, ਸੋਲਖੀਆਂ ਲਾਉਂਦੇ ਸੀਗੇ।
ਠੀਕ ਹੈ ਜੀ।
ਹਾਂਜੀ।
ਤਾਂ ਸ- ਕਿਸ ਤਰ੍ਹਾਂ ਦਾ ਸੰਗਤ ਦੇ ਵੱਲੋਂ ਜਿਹੜਾ ਅ, ਇੱਕ ਤੁਹਾਨੂੰ ਜਿਹੜਾ ਹੁੰਗਾਰਾ ਮਿਲਿਆ, ਕਿਉਂਕਿ ਸੰਗਤ ਦੇ ਵਿੱਚ ਬਹੁਤ ਤਰ੍ਹਾਂ ਦੇ ਜਿਹੜੇ ਲੋਕ ਆਉਂਦੇ ਨੇ, ਬਹੁਤ ਸਾਰੇ ਦਾਨੀ ਸੱਜਣ ਹੁੰਦੇ ਨੇ, ਤੁਹਾਨੂੰ ਕਿੱਦਾਂ ਦਾ ਜਿਹੜਾ ਲੋਕਾਂ ਦੇ ਵੱਲੋਂ ਸੰਗਤ ਦੇ ਵੱਲੋਂ ਜਿਹੜਾ ਹੁੰਗਾਰਾ ਮਿਲਿਆ ਜੀ?
ਇਸ ਜਗ੍ਹਾ ਤਾਂ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਦਾ ਹਰ ਸਾਲ ਹੀ ਜਦੋਂ ਵੀ ਲਾਉਂਦੇ ਆ, ਕਿਉਂਕਿ ਇਸ ਵਾਰ ਤਾਂ ਖੈਰ ਪੀਜੀਆਈ ਦੀ ਟੀਮ ਜਲਦੀ ਜਾ ਰਹੀ ਹੈ, ਸਾਡੇ ਪਾਸ ਦੂਜੀ ਟੀਮ ਵੀ ਆ ਰਹੀ ਹੈ।
ਜੀ ਜੀ।
ਤੇ ਅ, ਲੇਕਿਨ ਫੇਰ ਵੀ ਸੌ, ਸਵਾ ਸੌ, ਇੱਕ ਸੌ ਤੀਹ, ਪੈਂਤੀ, ਚਾਲੀ ਯੂਨਿਟਾਂ ਹੋ ਜਾਂਦੀਆਂ ਹੈਗੀਆਂ। ਠੀਕ ਹੈ ਜੀ। ਸੰਗਤਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਦਾ ਤੇ ਸਾਡੇ ਰੈਗੂਲਰ ਡੋਨਰ ਜਿਹੜੇ ਪਿਛਲੇ ਸਾਲ ਦੇ ਕੇ ਗਏ ਹੁੰਦੇ ਉਹ ਫੇਰ ਆਉਣੇ।
ਠੀਕ ਹੈ, ਦੁਬਾਰੇ ਫਿਰ।
ਹਾਂਜੀ ਹਾਂਜੀ।
ਅੱਛਾ, ਆਪਣੀ ਜਿਹੜੀ ਸੰਸਥਾ ਹੈ ਉਹਦਾ ਜ਼ਰੂਰ ਨਾਮ ਦੱਸ ਦਿਓ। ਜੇਕਰ ਤੁਹਾਡੇ ਕੋਲ ਕੋਈ ਬਲੱਡ ਜਿਹੜਾ ਦਾਨ ਕਰਨ ਦੇ ਲਈ, ਡੋਨੇਟ ਕਰਨ ਦੇ ਲਈ ਕਿਸੇ ਹੋਰ ਜਗ੍ਹਾ ਤੁਹਾਨੂੰ ਜਾ ਕੇ ਮਿਲਣਾ ਚਾਹੁੰਦਾ ਹੋਵੇ, ਕਈ ਵਾਰੀ ਲੋਕਾਂ ਦਾ ਇਸ ਤਰ੍ਹਾਂ ਵੀ ਮਨ ਹੁੰਦਾ ਕਿ ਮੈਂ ਯਾਰ ਮ- ਨਹੀਂ ਪਹੁੰਚ ਸਕਿਆ ਮੇਲੇ ਤੇ, ਮੈਂ ਜਾ ਕੇ ਅ, ਤੁਹਾਨੂੰ ਮਿਲਾਂ, ਤਾਂ ਕਿੱਥੇ ਮਿਲ ਸਕਦੇ ਜੀ ਤੁਹਾਨੂੰ?
ਸਾਡਾ ਸਾਡੀ ਜ਼ਿਲ੍ਹੇ ਦੀ ਯੂਥ ਕਲੱਬਾਂ ਦੀ ਸੰਸਥਾ ਹੈ, ਵੈਸੇ ਕਾਫੀ ਪੁਰਾਣੀ ਬਣੀ ਹੋਈ ਹੈ ਉੱਨੀ ਸੌ ਬਾਨਵੇਂ ਚ ਬਣੀ ਸੀਗੀ ਤੇ ਅਸੀਂ ਉਹਨਾਂ ਵਿੱਚ ਸੀਨੀਅਰ ਸਾਥੀ ਆ ਤੇ ਨਵੇਂ ਸਾਥੀ ਵੀ ਜੁੜਦੇ ਜਾਂਦੇ ਆ।
ਜੀ। ਠੀਕ ਹੈ ਜੀ।
ਤੇ ਅਸੀਂ ਉੱਨੀ ਸੌ ਬਾਨਵੇਂ ਤੋਂ ਹੀ ਕੈਂਪ ਲਾਉਂਦੇ ਆ ਰਹੇ ਹਾਂ।
ਠੀਕ ਹੈ ਜੀ।
ਤੇ ਹੁਣ ਤੱਕ ਮੇਰਾ ਖਿਆਲ ਆ ਸਾਢੇ ਪੰਜ ਸੌ ਤੋਂ ਉੱਪਰ ਕੈਂਪ ਹੋ ਚੁੱਕੇ ਆ ਤੇ ਤੀਹ ਹਜ਼ਾਰ ਤੋਂ ਉੱਪਰ ਯੂਨਿਟਾਂ ਹੋ ਚੁੱਕੀਆਂ ਹੁਣ ਤੱਕ।
ਜੀ।
ਇਹ ਮਤਲਬ ਹਰ ਚੱਲੀ ਜਾ ਰਿਹਾ।
ਬਿਲਕੁਲ।
ਬਾਕੀ ਸਾਲ ਦੇ ਵਿੱਚ ਤਕਰੀਬਨ ਇਕੱਤੀ ਬੱਤੀ ਕੈਂਪ ਅਸੀਂ ਹਰ ਇੱਦਾਂ ਵੱਖ-ਵੱਖ ਜਗ੍ਹਾ ਤੇ ਲਾਉਂਦੇ ਹੈਗੇ ਆ। ਪਿਛਲੇ ਸਾਲ ਦੇ ਸਾਡੇ ਅੱਜ ਦਸੰਬਰ ਤੱਕ ਦੇ ਬੱਤੀ ਕੈਂਪ ਹੋ ਚੁੱਕੇ ਆ।
ਹਾਂਜੀ।
ਕਿੱਦਾਂ ਦੇਖਦੇ ਹੋ ਇਸ ਤਰ੍ਹਾਂ ਜਿਹੜੇ ਉਪਰਾਲੇ ਕਰਨ ਦੀ ਬਹੁਤ ਲੋੜ ਆ? ਤੁਹਾਡੇ ਵੱਲੋਂ ਇਹ ਜਿਹੜਾ ਇੱਕ ਆਪਾਂ ਖਾਸ ਕਹਿ ਸਕਦੇ ਇੱਕ ਨੇਕ ਉਪਰਾਲਾ ਤੇ ਬਹੁਤ ਡਿਫਰੈਂਟ ਹੈ, ਇਹ ਵੀ ਇੱਕ ਤਰ੍ਹਾਂ ਦਾ ਲੰਗਰ ਹੀ ਹੋ ਗਿਆ। ਹੋਰ ਸੰਗਤ ਦੇ ਵੱਲੋਂ ਬਹੁਤ ਤਰ੍ਹਾਂ ਦੇ ਲੰਗਰ ਜਿਹੜੇ ਲਾਏ ਜਾਂਦੇ ਨੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮਾਂ ਦੇ ਉੱਪਰ, ਕੀ ਮੰਨਣਾ, ਕੀ ਸੋਚਣਾ ਤੁਹਾਡਾ ਵੀ ਇਸ ਤਰ੍ਹਾਂ ਦੇ ਜਿਹੜੇ ਲੰਗਰ ਹੈ ਲੱਗਣੇ ਚਾਹੀਦੇ ਨੇ, ਜਿਵੇਂ ਅੰਗਦਾਨ ਦੇ ਹੋ ਗਏ ਜਾਂ ਖੂਨਦਾਨ ਦੇ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਇਲਾਜ ਨੂੰ ਲੈ ਕੇ ਇਸ ਤਰ੍ਹਾਂ ਦੇ ਜਿਹੜੇ ਲੰਗਰ ਹੈ?
ਅੰਗਦਾਨ ਦੇ ਵਿੱਚ ਤਾਂ ਤੁਹਾਨੂੰ ਦੱਸਾਂ, ਅਸੀਂ ਖੁਦ ਆਪਣੀ ਬਾਡੀ ਡੋਨੇਟ ਕਰੀ ਫਿਰਦੇ ਹਾਂ। ਇਹ ਲੌਂਗੀਆ ਜੀ ਖੜ੍ਹੇ ਆ, ਸੁਰਿੰਦਰ ਸਿੰਘ ਖੜ੍ਹੇ ਆ, ਚੰਨੀ ਜੀ ਖੜ੍ਹੇ ਆ। ਅਸੀਂ ਪੀਜੀਆਈ ਨੂੰ ਆਪਣੀ ਬਾਡੀ ਆਲਰੇਡੀ ਡੋਨੇਟ ਕਰ ਚੁੱਕੇ ਹਾਂ। ਜਦੋਂ ਵੀ ਜਾਉਂਗੇ ਘਰਦਿਆਂ ਨੂੰ ਇਹ ਕਿਹਾ ਹੋਇਆ ਬਕਾਇਦਾ ਵੀ ਭਾਈ ਜਦ ਟਾਈਮ ਆ ਗਿਆ ਤਾਂ ਉਧਰ ਨੂੰ ਸੁਨੇਹੇ ਤੋਰ ਦਿਓ ਸਾਨੂੰ।
ਬਿਲਕੁਲ
ਠੀਕ ਹੈ ਜੀ। ਇੱਦਾਂ ਹੀ ਅਸੀਂ ਲੋਕਾਂ ਵਿੱਚ ਵੀ ਜੇ ਅਸੀਂ ਆਪ ਕਰਦੇ ਹਾਂ ਤਾਂ ਅਸੀਂ ਦੂਜੇ ਨੂੰ ਕਹਿ ਸਕਦੇ ਹਾਂ।
ਬਿਲਕੁਲ।
ਤੇ ਲੋਕ ਅਵੇਅਰ ਹੋ ਰਹੇ ਹੁਣ, ਕਾਫੀ ਲੋਕ ਦੇ ਰਹੇ ਨੇ।
ਜੀ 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 ਜੀ
ਹੁਣ ਬਾਡੀ ਵੀ ਡੋਨੇਟ ਕਰਨ ਲੱਗ ਗਏ ਤੇ ਅੰਗ ਵੀ ਡੋਨੇਟ ਕਰਨ ਲੱਗ ਗਏ। ਇਸ ਚੀਜ਼ ਦਾ ਬਹੁਤ ਇੰਪੈਕਟ ਹੋਇਆ।
ਬਿਲਕੁਲ।
ਹਾਂਜੀ।
ਮੈਂ ਚਾਹੁੰਦਾ ਆਪਣੇ ਸਾਥੀਆਂ ਦੇ ਜ਼ਰੂਰ ਇੱਕ ਵਾਰ ਨਾਮ ਦੱਸ ਦਿਓ ਤੇ ਆਪਣਾ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ, ਜਿਹੜੇ ਜਿਹੜੇ ਸਾਥੀ ਤੁਹਾਡੇ ਨਾਲ ਇੱਥੇ ਮੌਜੂਦ ਨੇ, ਤੇ ਇੱਕ ਕੰਟੈਕਟ ਨੰਬਰ ਆਪਣਾ ਜ਼ਰੂਰ।
ਇਸ ਟਾਈਮ ਮੇਰੇ ਸਾਥੀ ਸੁਰਿੰਦਰ ਸਿੰਘ ਸਾਡੇ ਚੇਅਰਮੈਨ ਨੇ, ਸੁਰਿੰਦਰ ਸਿੰਘ ਸਿੱਧੂ।
ਜੀ
ਇਹ ਇਹਨਾਂ ਦਾ ਨੰਬਰ ਅਠਾਨਵੇਂ ਸੱਤ ਸੌ ਅਠਾਈ ਅਠਾਸੀ ਸੱਤ ਸੌ ਦਸ ਇਹਨਾਂ ਦਾ ਨੰਬਰ ਹੈਗਾ ਜੀ।
ਜੀ ਅੱਗੇ ਜੀ
ਮੇਰਾ ਨੰਬਰ ਅਠਾਨਵੇਂ ਇੱਕ ਸੌ ਬਵੰਜਾ ਅਠਾਹਠ ਤਿੰਨ ਸੌ ਚੌਂਹਠ, ਅਸ਼ਵਨੀ ਸ਼ਰਮਾ ਮੇਰਾ ਨਾਮ ਹੈ।
ਬਿਲਕੁਲ ਜੀ।
ਤੇ ਸ਼ੁਰੂ ਤੋਂ ਹੀ ਸੰਸਥਾ ਵਿੱਚ ਜੁੜੇ ਹੋਏ ਹਾਂ।
ਠੀਕ ਹੈ
ਇਕਹੱਤਰ ਬਹੱਤਰ ਵਾਰ ਖੁਦ ਵੀ ਦਿੱਤਾ, ਪਰ ਹੁਣ ਮੈਨੂੰ ਮਨਾ ਕਰਤਾ ਕਿਉਂਕਿ ਉਮਰ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਹੈ।
ਜੀ, ਠੀਕ ਹੈ ਜੀ।
ਤੇ
ਨਹੀਂ, ਬਹੁਤ ਵਧੀਆ ਤੁਸੀਂ ਦੇਖ ਰਹੇ ਹੋ ਇਹਨਾਂ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ। ਇਹ ਚੀਜ਼ਾਂ ਤੁਹਾਨੂੰ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲਣਗੀਆਂ। ਜਦੋਂ ਤੁਸੀਂ ਕਦੇ ਵੀ ਬਾਹਰ ਜਾਂਦੇ ਹੋ, ਤੁਹਾਨੂੰ ਬਹੁਤ ਸਾਰੇ ਜਿਹੜੇ ਮਰੀਜ਼ ਹੁੰਦੇ ਨੇ ਉਹਨਾਂ ਨੂੰ ਬਲੱਡ ਨਹੀਂ ਮਿਲਦਾ ਕਈ ਵਾਰੀ, ਇਹ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਇਹ ਚੀਜ਼ਾਂ ਤੁਹਾਨੂੰ ਜਿਹੜੀਆਂ ਪੰਜਾਬ ਦੇ ਵਿੱਚੋਂ ਹੀ ਮਿਲਣਗੀਆਂ। ਬਹੁਤ ਵਧੀਆ ਉਪਰਾਲਾ। ਤਾਂ ਸਿੱਧੂ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਉਹ ਵੀ ਉਹ ਵੀ ਇਸ ਜਿਹੜੀ ਇਹਨਾਂ ਦੇ ਵੱਲੋਂ ਇਹ ਬਣਾਈ ਹੋਈ ਹੈ ਇਹ ਸੰਸਥਾ, ਉਹਨਾਂ ਦੇ ਮੈਂਬਰ ਨੇ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਇਹ ਹੋਰ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੀ ਉਪਰਾਲੇ ਨੇ ਜਿਹੜੇ ਇਸ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਕੀਤੇ ਜਾਣਗੇ। ਸਰ
ਸਾਡੇ ਸੀਨੀਅਰ ਸਾਥੀ ਨੇ ਹਰਜੀਤ ਸਿੰਘ ਲੌਂਗੀਆ ਜੀ, ਬਹੁਤ ਪੁਰਾਣੇ ਸਾਥੀ ਆ ਜੀ।
ਜੀ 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 ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ
ਇਹ ਚਰਨਜੀਤ ਸਿੰਘ ਚੰਨੀ ਹੈਗਾ ਜੀ, ਇਹ ਨੈਸ਼ਨਲ ਯੂਥ ਅਵਾਰਡੀ ਹੈ, ਇਹ ਵੀ ਸਾਡੇ ਸਾਥੀ ਹੈ।
ਮੇਰਾ ਨਾਮ ਹਰਜੀਤ ਸਿੰਘ ਲੌਂਗੀਆ, ਪ੍ਰਧਾਨ ਸੈਣੀ ਮਹਾਸਭਾ ਪੰਜਾਬ।
ਜੀ ਜੀ
ਇਹ ਜ਼ਿਲ੍ਹਾ ਯੂਥ ਤਾਲਮੇਲ ਕਮੇਟੀ ਨਾਲ ਅਸੀਂ ਸ਼ੁਰੂਆਤ ਤੋਂ ਹੀ ਜੁੜੇ ਹੋਏ ਹਾਂ ਤੇ ਇਹ ਵੀ ਨਾਲ ਆ ਕਿ ਜ਼ਿਲ੍ਹਾ ਯੂਥ ਕਲੱਬ ਤਾਲਮੇਲ ਕਮੇਟੀ ਇਹ ਪਿੰਡ ਸਿੰਘ ਭਗਵੰਤਪੁਰ ਤੋਂ ਹੋਂਦ ਵਿੱਚ ਆਈ ਤੀ।
ਬਿਲਕੁਲ। ਬਿਲਕੁਲ ਜੀ
ਉਸ ਸਮੇਂ ਸਫਾਈ ਕੈਂਪ ਲੱਗਿਆ ਵਾ, ਉੱਨੀ ਸੌ ਇਕਾਨਵੇਂ ਦੀ ਗੱਲ ਹੈ।
ਜੀ
ਉਹ ਕੈਂਪ ਦੇ ਦੌਰਾਨ ਇੱਕ ਸਾਥੀ ਦੀ ਮੌਤ ਹੋ ਗਈ।
ਜੀ
ਉਹ ਮੌਤ ਤੋਂ ਬਾਅਦ ਸਾਨੂੰ ਦਿੱਕਤਾਂ ਬਹੁਤ ਆਈਆਂ, ਕੈਂਪ ਦੇ ਦੌਰਾਨ ਮੌਤ ਹੋਈ।
ਬਿਲਕੁਲ
ਉਹਨਾਂ ਦਿੱਕਤਾਂ ਦੇ ਸਮੇਂ Ropar ਜ਼ਿਲ੍ਹੇ ਦੇ ਜਿੰਨੇ ਵੀ ਕਲੱਬ ਸਨ, ਉਹਨਾਂ ਨੇ ਇਕਜੁੱਟ ਹੋ ਕੇ ਜ਼ਿਲ੍ਹਾ ਯੂਥ ਤਾਲਮੇਲ ਕਮੇਟੀ ਬਣਾਈ ਆ।
ਬਿਲਕੁਲ
ਮੈਂ ਅੱਜ ਦੇ ਵਿਸ਼ੇ ਤੇ, ਅੱਜ ਦੇ ਮੁਕਾਮ ਤੇ, ਅੱਜ ਦੇ ਦਿਨ ਤੇ ਇਹੀ ਸੰਦੇਸ਼ ਆ ਕਿ ਆਓ ਜੁੜੋ, ਸਮਾਜ ਸੇਵਾ ਕਰੀਏ, ਸਫਾਈ ਕੈਂਪ ਲਗਾਈਏ, ਖੂਨਦਾਨ ਕੈਂਪ ਲਗਾਈਏ, ਮੈਡੀਕਲ ਕੈਂਪ ਲਗਾਈਏ।
ਜੀ ਬਿਲਕੁਲ ਜੀ ਬਿਲਕੁਲ
ਮੈਂ ਇੰਨਾ ਕਹਿੰਦਾ ਹੋਇਆ ਰਜਾ ਚਾਹੁੰਦੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਵਾਹਿਗੁਰੂ।
ਬਹੁਤ ਬਹੁਤ।
ਅ, ਮੇਰਾ ਨਾਮ ਸੁਰਿੰਦਰ ਸਿੰਘ ਸਿੱਧੂ ਅ, ਮੇਰਾ ਪਿੰਡ ਭਵਾਨੀ ਹੈ ਤੇ ਮੈਂ ਇਸ ਸੰਸਥਾ ਦੇ ਨਾਲ ਪਿਛਲੇ ਸਤਾਈ ਅਠਾਈ ਸਾਲ ਤੋਂ ਜੁੜਿਆ ਹੋਇਆ।
ਜੀ। ਬਿਲਕੁਲ।
ਹੁਣ ਮੈਂ ਐਜ਼ ਏ ਚੇਅਰਮੈਨ ਇਸ ਸੰਸਥਾ ਦੇ ਵਿੱਚ ਸੇਵਾ ਕਰ ਰਿਹਾ।
ਜੀ।
ਤੇ ਸੰਸਥਾ ਬਾਰੇ ਤੇ ਸਾਡੀ ਜਿਹੜੀ ਐਕਟੀਵਿਟੀ, ਉਹਦੇ ਬਾਰੇ ਅ, ਅਸ਼ਵਨੀ ਸ਼ਰਮਾ ਜੀ ਨੇ ਬਹੁਤ ਜ਼ਿਆਦਾ ਦੱਸਤਾ ਪਰ ਮੈਂ ਨੌਜਵਾਨਾਂ ਨੂੰ, ਅੱਜ ਦੇ ਨੌਜਵਾਨਾਂ ਨੂੰ, ਜੋ ਸਾਡਾ ਪੰਜਾਬ ਦਾ ਹਾਲਾਤ ਹੈ, ਉਹ ਤੁਹਾਡੇ ਚੈਨਲ ਰਾਹੀਂ ਸੁਨੇਹਾ ਦੇਣਾ ਚਾਹੁੰਦਾ ਕਿ ਆਪਾਂ ਆਪਣੀ ਜਵਾਨੀ ਦਾ, ਆਪਣੀ ਕਿਸਾਨੀ ਦਾ ਬਹੁਤ ਨੁਕਸਾਨ ਕਰਾ ਲਿਆ, ਆਪਣੇ ਪੰਜਾਬ ਦਾ ਬਹੁਤ ਨੁਕਸਾਨ ਕਰਾ ਲਿਆ।
ਜੀ। ਬਿਲਕੁਲ। ਜੀ ਜੀ। ਬਿਲਕੁਲ।
ਮੈਂ ਆਪਣੇ ਨੌਜਵਾਨ ਵੀਰਾਂ ਨੂੰ ਤੇ ਬੱਚਿਆਂ ਨੂੰ ਇਹ ਸੁਨੇਹਾ ਦਾਂਗਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਆਓ ਆਪਾਂ ਵਾਪਸ, ਜੇ ਕੋਈ ਮਾੜੀਆਂ ਅਲਾਮਤਾਂ ਕਿਸੇ ਮਾੜੀ ਸੰਗਤ ਦੇ ਵਿੱਚੋਂ ਸਾਨੂੰ ਲੱਗ ਗਈਆਂ, ਤਾਂ ਆਪਾਂ ਨੂੰ ਇਹੋ ਜਿਹੇ ਬਾਬਾ ਅਮਰਨਾਥ ਜੀ ਦਾ ਪਵਿੱਤਰ ਸਥਾਨ ਹੈ, ਗੁਰੂ ਘ ਗੁਰੂ ਘਰਾਂ ਤੋਂ ਆਪਾਂ ਸੇਧ ਲਈਏ, ਆਪਾਂ ਇਹਨਾਂ ਚੀਜ਼ਾਂ ਤੋਂ ਬਾਹਰ ਆਈਏ, ਆਪਣੇ ਜੀਵਨ ਨੂੰ ਸੁਧਾਰੀਏ, ਆਪਣੇ ਪਰਿਵਾਰ ਨੂੰ ਬਚਾਈਏ, ਆਪਣੇ ਪੰਜਾਬ ਨੂੰ ਬਚਾਈਏ।
ਬਿਲਕੁਲ। ਜੀ ਜੀ। ਬਿਲਕੁਲ। ਬਿਲਕੁਲ। ਜੀ।
ਤੇ ਮੇਰਾ ਅ, ਅੱਜ ਦੀ ਨੌਜਵਾਨੀ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਸੁਨੇਹਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
Thank you.
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Doctor ਜਗਦੀਪ ਚੌਧਰੀ ਆ ਔਰ ਮੇਰੇ ਨਾਲ ਮੇਰੇ ਵਾਈਫ Doctor ਕਮਲਦੀਪ ਨੇ ਔਰ ਅਸੀਂ ਚੌਧਰੀ Hospital Ropar ਤੋਂ ਆਏ ਹਾਂ ਤੇ ਅਸੀਂ ਅ, ਅੱਜ ਇੱਥੇ ਇੱਕ ਮੁਫਤ ਜਿਹੜਾ ਮੈਡੀਕਲ ਕੈਂਪ ਲਗਵਾਇਆ ਸੀਗਾ। ਤੇ ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਜੀ ਗੁਰਦੁਆਰਾ ਸਾਹਿਬ ਦੀ ਪ੍ਰਬੰ- ਪ੍ਰਬੰਧਕ ਕਮੇਟੀ ਦਾ ਔਰ ਯੂਥ ਤਾਲਮੇਲ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਤੇ ਸਾਡੇ ਕੈਂਪ ਵਿੱਚ ਤਕਰੀਬਨ ਸਵਾ ਤਿੰਨ ਸੌ ਮਰੀਜ਼ ਅਸੀਂ ਅੱਜ ਮੁਫਤ ਜਿਹਨਾਂ ਦੀ ਜਾਂਚ ਕੀਤੀ ਔਰ ਕਈਆਂ ਨੂੰ ਅਸੀਂ ਆਪਰੇਸ਼ਨ ਦੀ ਸਲਾਹ ਦਿੱਤੀ ਤੇ ਜਿਹਨਾਂ ਦਾ ਆਪਰੇਸ਼ਨ ਵੀ ਅਸੀਂ ਘੱਟ ਰੇਟਾਂ ਵਿੱਚ ਪੰਜੀਕਰਨ ਕੀਤਾ ਸੀਗਾ। ਤੇ ਬਾਕੀ ਸਾਡੀ ਸਾਰਿਆਂ ਨੂੰ ਸੰਗਤ ਨੂੰ ਇਹੀ ਸਲਾਹ ਹੈ ਕਿ ਆਪਣਾ ਹੈਲਦੀ ਖਾਣ ਔਰ ਮੌਸਮ ਦੇ ਹਿਸਾਬ ਨਾਲ ਆਪਣਾ ਅ, ਗਰਮ ਕੱਪੜੇ ਪਾ ਕੇ ਰੱਖਣ, ਤਾਂ ਕਿ ਜੋ ਉਹਨੂੰ ਆਉਣ ਵਾਲੀ ਜੋ ਜਾਣ ਵਾਲੀ ਠੰਡ ਹੁੰਦੀ ਹੈ, ਉਹ ਕਾਫੀ ਖਤਰਨਾਕ ਹੁੰਦੀ ਹੈ, ਤੇ ਆਪਣਾ ਬਚਾਅ ਰੱਖਣ। ਧੰਨਵਾਦ।